ਪੋਤਰੀ ਤੇ ਦਾਦਾ ਡੇ ਆ ਭੁਜੀਆ ਸੇਵੀਆਂ ਖਾਣ। ਫੁੱਲ ਵੜੀਆਂ, ਫੁੱਲ ਵੜੀਆਂ ਕੀ ਏ?
ਮੈਂ ਭੁੱਲ ਗਿਆ
ਫੁੱਲੀਆਂ ਫੁੱਲੀਆਂ ਹਨਾ, ਇਹ ਠੀਕ ਆ, ਇਹ ਸਹੀ।
ਉਹ ਤੇਰਾ ਭਲਾ ਸਿੱਧਾ ਹੀ ਬਣਾਉਣ ਡਈ ਆ ਓਏ। ਤੇਰਾ ਭਲਾ ਜੇ।
ਉਧਰ ਵਲੌਗ ਲਾਇਆ ਫੋਨ ਦੇ ਉੱਤੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨੇ ਵਲੌਗ ਦੇ ਵਿੱਚ। ਤੇ ਅੱਜ ਲੱਗੇ ਆ ਸਿਆਲ ਦਾ ਮਟੀਰੀਅਲ ਲੱਗੇ ਬਣਾਉਣ, ਪਿੰਨੀਆਂ ਪਿੰਨੀਆਂ ਕੀ ਇਹਨੂੰ ਕਹਿੰਦੇ ਆ ਵੀ ਵੇਸਣ ਭਾਂਡਾ ਜਿਹਨੂੰ ਕਹਿੰਦੇ, ਉਹ ਲੱਗੇ ਆ ਬਣਾਉਣ। ਉਧਰ ਸੁੱਚ ਲਾ ਲਿਆ ਮਗਰੋਂ ਆਵੇ ਲੱਗਾ ਤੇ ਹੁਣ ਇੱਥੋਂ ਨੱਪ ਦੇਣਾ। ਉਹ ਉਹ ਲੱਗਾ ਹੀ ਨਹੀਂ, ਸ਼ੂ ਹੀ ਨਹੀਂ ਲੱਗਾ ਚੰਗੀ ਤਰ੍ਹਾਂ ਤੇ। ਅੱਗੇ ਸੁੱਚ ਮੰਮੀ ਨੇ ਉਧਰ ਨੂੰ ਬੰਦ ਕਰਤਾ ਸੀ, ਪੁੱਠਾ ਲੱਗਾ। ਲੈ ਹੁਣ ਚੱਲ ਪਿਆ, ਇਹ ਤਾਂ ਔਨ ਕਰ ਦੇਣਾ। ਲੈ ਵੀ ਔਨ ਹੋ ਗਿਆ। ਲੈ ਵੀ ਹਾਂਜੀ, ਇਹ ਚਣੇ ਪਹਿਲਾਂ ਪਹਿਲਾਂ ਚਣੇ ਭੁੰਨਣੇ ਆ
ਚਣੇ।
ਹੈਨਾ। ਚਣੇ ਮੈਂ ਇੱਕ ਵਾਰੀ ਵੇਖ ਲਈ, ਸਾਫ਼ ਹੀ ਆ ਵੀ, ਉਦਾਂ ਦੇ ਹੈ ਤਾਂ ਸਾਫ਼ ਹੀ ਆ। ਹੂੰ
ਚਣੇ ਕਿੰਨਾ ਖਾਣ ਦੇ ਕਰਨਾ, ਤਿੰਨ ਕਿਲੋ ਇਕੱਠੇ?
ਪਤਾ ਨਹੀਂ ਤਿੰਨ ਕਿਲੋ ਹੁਣ ਕਿੰਨੇ ਲਿਆਂਦੇ ਆ, ਡੈਡੀ ਨੂੰ ਪਤਾ। ਤਿੰਨ ਕਿਲੋ ਲੱਗਦੇ ਮੈਨੂੰ ਤੇ।
ਮੈਂ ਤਾਂ ਕਿਲੋ ਵੱਖਰੇ ਕਰਾ ਲੂੰਗਾ ਆਪਣੇ ਜੋਗੇ ਹਨਾ ਮੁੰਡੇ ਵੱਖਰੇ ਵੱਖਰੇ।
ਹੂੰ ਨਹੀਂ, ਇਹਦੇ ਚੋਂ ਕੱਢ ਲਓ ਮਾਸਾ, ਕੀ ਉਹਨਾਂ ਥੋੜੀ ਜਿਹੀ ਬਣਾਉਣੀ ਆ। ਔਰ ਉਹ ਲਿਆਂਦੀ ਡੈਡੀ ਨੇ, ਕੀ ਉਹਨੂੰ ਕਹਿੰਦੇ, ਹਰੀ ਹਰੀ ਜਿਹੀ ਜਿਹੜੀ ਮੂੰਗੀ ਆ, ਉਹ ਵੀ ਲਿਆਂਦੀ।
ਆਹੋ। ਹਾਂ, ਉਹ ਮਿਹਨਤ ਕਰਦੇ ਨੇ ਤੇ ਉਹ ਕਿੰਨਾ ਹਨਾ।
ਹੂੰ ਮੈਨੂੰ ਲੱਗਾ, ਮੈਂ ਕਿਹਾ ਕਿਹੜਾ ਸੇਕ ਪੈਣ ਡਿਆ, ਮੈਂ ਕਿਹਾ ਵੀ ਆਹ ਕੜਾਹੀ ਤੇ ਉੱਦਾਂ ਘੁੰਮਦੀ ਫਿਰਦੀ ਤੇ ਮੈਂ ਕਿਹਾ ਕਿੱਥੇ ਸੇਕ ਪੈਣ ਡਿਆ। ਉਹ ਮੈਂ ਇਹਦੇ ਵਿੱਚ ਨਾ ਹੱਥ ਲਾਉਣ ਲੱਗਾ, ਮੈਂ ਚੈੱਕ ਕਰਦਾ, ਉਹਨੇ ਉਂਗਲ ਸਾੜਤੀ ਫੜ ਕੇ।
ਕਿੰਨੀ ਕੁ ਸੜ ਗਈ?
ਬੜਾ ਸੇਕ ਪਿਆ ਕਿ ਇੱਕ ਵਾਰੀ ਤਾਂ ਸੇਕ ਥੋੜਾ ਕਦੇ ਅਠਾਰਾਂ ਸੌ ਵਾਟ, ਉਂਗਲ ਸਾੜਤੀ। ਹੋ ਓਏ ਹੋਏ ਹੋਏ।
ਇਹ ਚੀਜ਼ਾਂ ਨਹੀਂ।
ਕੀ ਹੋਇਆ ਸੀ ਅੱਗੇ? ਹੱਦ ਹੋ ਗਈ,
ਹੱਦ ਹੋ ਹੱਦ ਹੋ ਗਈ ਭਰਾਵਾ। ਕਿੱਦਾਂ ਭਰਾਵਾ, ਹੱਦ ਹੋ ਗਈ।
ਪਜਾਮੀ ਪੁੱਠੀ ਪਾਈ। ਕਹਿੰਦੀ ਭਰਾਵਾ ਹੱਦ ਹੋ ਗਈ।
ਭਰਾਵਾ, ਹੱਦ ਹੋ ਗਈ।
ਤੇਰੇ ਬੂਟ ਕਿੱਥੇ? ਠੰਡ ਨਹੀਂ ਤੈਨੂੰ ਲੱਗਦੀ ਵੀ ਲਾਈ ਜਾਂਦੀ ਰਹਿੰਦੀ ਬੂਟ? ਕਹਿੰਦੇ ਆਖਣਾ ਖਣੇ ਬੂਟ ਪਾਉਂਦੇ ਨਹੀਂ ਉਹ ਪੰਜਾਹ ਵਾਰੀ ਖਣੀ ਕਿ ਦਿਨ ਚ ਹਜ਼ਾਰ ਵਾਰੀ ਤੇ ਅਸੀਂ ਬੂਟ ਹੀ ਪਾਉਣ ਚ ਰਹਿੰਦੇ ਇਹਦੇ, ਉਸੇ ਟਾਈਮ ਲਾ ਲੈਂਦੇ।
ਹੱਦ ਹੋ ਗਈ ਓਏ। ਭਰਾਵਾ, ਹੱਦ ਹੀ ਹੋ ਗਈ ਓਏ। ਹੱਦ ਹੋ ਗਈ।
ਮੰਮਾ ਨੂੰ ਕਹੋ ਹੱਦ ਹੋ ਗਈ। ਆਹੋ
ਓ ਓ ਓ।
ਹੁਣ ਦੋ ਹੁਣ ਦੋ ਅਜੇ ਚਣੇ ਡੇ ਭੁੰਨਣ ਇੰਡਕਸ਼ਨ ਤੇ। ਇੰਡਕਸ਼ਨ ਇਹਨੂੰ ਉਦਾਂ ਇੰਡਕਸ਼ਨ ਨਹੀਂ ਕਹਿੰਦੇ, ਇਹਨੂੰ ਹੋਰ ਕੋਈ ਕਹਿੰਦੇ, ਮੈਨੂੰ ਨਾਂ ਚੇਤਾ ਭੁੱਲ ਜਾਂਦਾ ਹੈ।
ਇੰਡਕਸ਼ਨ।
ਨਹੀਂ ਨਹੀਂ, ਇੰਡਕਸ਼ਨ ਕੇ ਪਤਾ ਨਹੀਂ ਉਹ ਨਹੀਂ ਕਹਿੰਦੇ ਇਹਨੂੰ, ਇਹ ਹੋਰ ਕੋਈ ਹੁੰਦਾ ਜਿਹਦੇ ਤੇ ਸਾਰੇ ਭਾਂਡੇ ਆ ਜਾਂਦੇ ਆ, ਇਹਨੂੰ ਹੋਰ ਕਹਿੰਦੇ ਕੋਈ। ਇਹਨੂੰ ਕੀ ਕਹਿੰਦੇ ਮੰਮੀ?
ਅੱਸੀ।
ਲੈ ਵੀ ਇਹ ਹੈਗੀ ਆ ਆਪਣੀ ਆ ਗਈ ਅਲਸੀ। ਆ ਵਿੱਚ ਇਹ ਪੱਤੀ ਆ ਵੇ, ਪੱਤੀ ਦਾ ਪੈਕਟ ਵੀ ਵਿੱਚ ਰੱਖਿਆ ਸੀ, ਉਹਦਾ ਕਰਕੇ ਡਿੱਗੀ ਵਿੱਚ ਵਿੱਚ। ਆਹ ਅਲਸੀ ਆ ਤੇ ਆਹ ਆਹ ਹੈਗੇ ਆ ਮੇਥੇ, ਮੇਥਰੇ, ਇਹ ਡੈਡੀ ਨੇ ਬਣਾਉਣੇ ਆਪਣੇ ਜੋਗੇ।
ਹਾਂ।
ਵਾਹ।
ਜਵਾਕ ਜਿਹਾ।
ਆਹ ਵਿੱਚ ਵੀ ਰੋਡ ਜਿਹੇ ਜਿੱਦਾਂ ਮੈਨੂੰ ਲੱਗਦਾ ਹੈਗੇ ਆ, ਹੈਂ ਕਿ ਉਸ ਤਰ੍ਹਾਂ ਹੀ ਆ।
ਜਵਾਕ ਜਿਹਾ। ਓ
ਵਾਹ, ਇਹ ਕੀ ਹੈ?
ਇਹ ਕੀ ਆ? ਇਹ ਕੀ ਫੜਿਆ ਹਰਗੁਣ?
ਕੀ ਫੜਿਆ?
ਹੈਂ,
ਮੂੰਗਫਲੀ ਹੈ? ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ।
ਕਿੱਥੇ ਹੈ ਮੂੰਗਫਲੀ? ਉਹ ਕਿੱਥੇ ਗਈ? ਆਈ, ਇਹ ਤੈਨੂੰ ਸਾਰਾ ਪਤਾ ਹੈ ਵੀ ਮੂੰਗਫਲੀ ਹੈ। ਕਿੰਨੇ ਦਿੱਤੀ ਹੈ? ਨਹੀਂ, ਦਾਦਾ ਨੇ ਨਹੀਂ ਦਿੱਤੀ ਮੂੰਗਫਲੀ?
ਮੈਂ ਆਪੇ ਲਿਆਈ ਤੇਰੇ ਵਾਸਤੇ, ਮੈਂ ਨੀ ਦਿੱਤੀ।
ਅੱਛਾ,
ਕਹਿੰਦੀ ਪਾਪਾ ਨੂੰ ਦੇ ਕੇ ਆਉਣੀ।
ਤੇ ਉਹਦੇ ਆਪੇ ਖਾ ਗਈ, ਇਹ ਮੈਨੂੰ ਦੇਣ ਡਈ ਉਤਨਾ। ਉਹ ਲੈ ਵੀ ਇੱਥੇ ਕੁ ਤੱਕ ਕੰਮ ਪਹੁੰਚਿਆ ਜੇ, ਥੋੜ੍ਹੇ ਥੋੜ੍ਹੇ ਹੋਏ ਆ, ਬਲੈਕ ਬਲੈਕ ਜਿਹੇ ਹੋ ਗਏ, ਹੋਣ ਲੱਗ ਪਏ ਆ। ਤੇ ਹਾਂ, ਇਹ ਕੀ ਆ? ਅੱਗੇ ਅੱਗੇ ਨਾ ਮੈਂ ਇਹਨੂੰ ਆਖਿਆ, ਮੈਂ ਮੈਂ ਕਿਹਾ ਇਹ ਮੈਂ ਕਿਹਾ ਇਹ ਚੀਜ਼ੀ ਹੈ, ਕਹਿੰਦੀ ਨਹੀਂ ਮੂੰਗਫਲੀ ਆ ਇਹ। ਕਹਿ ਇਹ ਮੂੰਗਫਲੀ ਆ? ਮੰਮਾ ਨੂੰ ਦੇ ਦਿਓ, ਮੰਮਾ ਨੂੰ ਦੇ ਦਿਓ ਖਾਣ ਨੂੰ, ਦੇ ਦਿਓ ਮੰਮਾ, ਇੱਕ ਦੇ ਦਿਓ ਮੰਮਾ ਨੂੰ। ਮੰਮਾ ਕਹਿੰਦੇ ਹਰਗੁਣ ਮੈਨੂੰ ਦਿੰਦਾ ਨੀ ਚੀਜੀ।
ਜਾਂ ਸ਼ੂਜ਼ ਲੈ ਕੇ ਆ ਪਾਵਾਂ।
ਜਾ ਲੈ ਲੈ ਆਪਣੇ ਸ਼ੂਜ਼ ਲੈ ਕੇ ਜਾ, ਪਵਾ ਲਓ। ਕੀ ਹੋਇਆ ਜੀ? ਡਿੱਗ ਪਿਆ ਜੀ?
ਆਟੇ ਵੇਖਣਾ ਹੀ ਪੈਣਾ ਇੱਕ।
ਉਹ ਤੇਰੀ ਭਲੀ ਹੋ ਜੇ, ਸੱਟ ਨਾ ਲਵਾ ਲਈ ਤਾਂ ਉੱਠ ਖਲੋ।
ਹੈਂ?
ਹਾਂਜੀ, ਕੀ ਗਾਣੀ ਮੈਂ
ਕਾਲੇ ਜਿਹੇ ਹੋ ਗਏ।
ਅਜੇ ਨਹੀਂ ਭੁੱਜਿਆ ਹੈਗਾ।
ਕਰ ਦੋ, ਕਰ ਦੋ।
ਉਹ ਗਿਰੀ ਇੱਧਰ ਸੁੱਟੀ ਅੱਖਾਂ ਨੂੰ।
ਕਿਹੜੀ? ਉਹਨੇ ਹਰਗੁਣ ਨੇ ਕੱਢ ਕੇ ਸੁੱਟੀ ਕੀ ਗਰੀ।
ਅਸ਼ਵਾਰਿਆਂ ਦਿਆ ਹੁਣ ਦਾ ਮੈਂ ਨਾ
ਨਰਮ ਆਇਆ ਕੀ ਨਾ।
ਉਦਾਂ ਯਾਰ ਕਾ ਥੋੜੇ ਜਿਹੇ ਛੁਹਾਰੇ ਠੀਕ ਨਹੀਂ ਤੇ ਵੇਖਿਆ ਨੀ ਪਿਛਲੇ ਦੇ ਥੌੜੀਆਂ ਮਾਰ ਮਾਰ ਕੇ ਕੀਤਾ ਸੀ ਹਾਲ।
ਪਿਛਲੀ ਵਾਰੀ ਲੋੜ
ਬਹੁਤ ਵਧੀਆ।
ਉਹ ਕੀ ਕਰਨ ਦੀ?
ਅੱਗੇ ਕਹਿੰਦੀ ਡੈ- ਡੈਡੀ ਨੂੰ ਕਹਿੰਦੀ ਮੇਰੀ ਵੀਡੀਓ ਬਣਾ। ਹੈ ਡੈਡੀ?
ਪਤਲੇ ਕਹਿ।
ਰੋਜ਼ ਹੀ ਕਹਿੰਦੀ ਕਿ ਰੋਜ਼ ਹੀ ਰੋਜ਼ ਹੀ ਆਂਦੀ ਹੈ ਜਦੋਂ ਉਹਨੂੰ
ਹੈ ਇੱਧਰ ਤੇ ਆ ਨਾ ਦਾਦੂ ਦੇ ਆਵਾਜ਼ ਮਾਰ, ਇੱਧਰ ਮੇਰੀ ਗੱਲ ਸੁਣਾ। ਇੱਧਰ ਕੀ ਕਹਿੰਦਾ ਸੀ ਦਾਦੂ ਨੂੰ?
ਅੱਜ
ਦਾ- ਦਾਦੂ ਨੂੰ ਕੀ ਕਹਿੰਦਾ ਸੀ ਪੁੱਤ?
ਆ ਕਹਿੰਦੀ ਵੀਡੀਓ ਬਣਾ।
ਉਧਰ ਨੂੰ ਮੁੜ ਕਰਿਓ ਇਹਦੇ ਇਹਦੇ ਵੱਲ ਨੂੰ।
ਠੀਕ ਹੈ, ਬਣਾਉਣਾ ਵੀਡੀਓ ਆ ਭਾਈਏ, ਵੀਡੀਓ ਭਾਈਏ।
ਸੱਚ ਇੱਧਰ Happy birthday.
Happy ਬਰਥਡੇ,
ਆਹੋ ਲੈ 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 ਡੈਡੀ ਜੀ ਤੁਹਾਨੂੰ ਵਧਾਈਆਂ ਬਈ ਬਹੁਤ ਬਹੁਤ।
ਤੁਹਾਨੂੰ ਵਧਾਈਆਂ।
ਹਾਂ, ਡੈਡੀ ਦਾ ਅੱਜ ਜਨਮ ਦਿਨ ਹੀ ਉਹਦੇ ਸਾਨੂੰ ਚੇਤਾ ਹੀ ਨਹੀਂ ਉਹ।
ਨਹੀਂ, ਤੁਹਾਨੂੰ ਲੱਖ ਲੱਖ ਵਧਾਈਆਂ।
ਲੈ ਲੈ ਭਰਾ, ਮੂੰਹ ਮਿੱਠਾ ਕਰ ਯਾਰ।
ਆ ਵਧਾਈਆਂ ਜੇ, ਆ ਆ ਵਧਾਈਆਂ ਹੀ ਆ।
ਲੈ ਵੀ ਵਧਾਈਆਂ ਬਈ, ਵਧਾਈਆਂ ਡੈਡੀ ਜੀ, ਬਹੁਤ ਬਹੁਤ ਵਧਾਈਆਂ ਬਈ। ਸੌਰੀ ਯਾਰ।
ਤੁਹਾਨੂੰ ਲੱਖ ਲੱਖ
ਹੈਪੀ ਬਰਥਡੇ ਕਰ ਦੋ ਦਾਦੇ ਦਾ, ਹੈਪੀ ਬਰਥਡੇ।
ਆ ਮੇਰੇ ਮੁੱਕਰੇ ਚ ਪਾ ਦੇ।
ਹੈਪੀ ਬਰਥਡੇ ਕਰ ਦੋ ਨਾ ਨਾਲ।
ਮੇਰੇ ਮੂੰਹ 'ਚ ਪਿਆ ਪਾ ਦੇ।
ਚੱਲ ਵੀ ਹੁਣ clapping ਕਰ ਦੋ, happy birthday, happy birthday.
Happy birthday to you, happy birthday to you.
ਸ਼ਰਾਜ ਦਾ ਵੀ ਅੱਜ ਹੀ ਆ।
Siraj ਦਾ ਵੀ ਅੱਜ ਹੀ ਓ।
ਉਹ ਰਾਜ ਨੂੰ ਲੱਖ ਲੱਖ ਵਧਾਈਆਂ ਹੋਣ ਭਾਈ, ਮਹਾਰਾਜ ਵੱਡੀ ਉਮਰਾਂ ਕਰੇ।
ਤੁਹਾਡਾ ਤੇ ਸ਼ਰਾਜ ਦਾ ਦੋਵਾਂ ਦਾ ਹੀ।
ਸ਼ਰਾਜ ਭਾਈ, ਤੈਨੂੰ ਬਹੁਤ ਬਹੁਤ ਵਧਾਈਆਂ ਬਰਥਡੇ ਦੀਆਂ। ਵਾਲਾ ਤੂੰ ਹੀ ਮੂੰਹ ਮਿੱਠਾ ਕਰ ਕਰ ਚੱਕ ਲੈ ਹੁਣ ਇਸ ਟਾਈਮ ਤੇ ਇਹੋ ਕੁਝ ਹੀ ਸ਼ੁਹਾਰਾ ਖਾ ਲਾ ਵੀ ਹੈ।
ਛੁਹਾਰਾ ਮੈਨੂੰ ਮੈਨੂੰ ਚਾਹੀਦਾ, ਹੋਰ ਕੀ ਚਾਹੀਦਾ? ਛੁਹਾਰਾ ਤੇ ਬਹੁਤ ਵਧੀਆ ਚੀਜ਼, ਇਹ ਸਭ ਤੋਂ ਬੈਸਟ।
ਸ਼ੁਹਾਰਾ ਤਾਂ ਵਧੀਆ ਸਗੋਂ ਕਹਿੰਦੀ ਜੀ ਆਈਟਮ।
ਹਾਂ, ਸੁੱਜ ਕੇ ਕਿੱਥੇ ਪੀੜ ਹੋਈ ਹੈ ਕਿੱਥੇ?
ਕਹਿੰਦੀ ਪੀੜ ਹੋਈ ਆ।
ਹਾਏ, ਚੀਰ ਬਾਬਾ ਹੀ ਆਇਆ ਮੇਰੇ। ਹਾਏ ਨੀ, ਕਿੱਥੇ ਚੀਰ ਆਇਆ ਨੀ, ਕਿੱਥੇ ਚੀਰ ਆਇਆ ਨੀ, ਕਿੱਥੇ ਜਾਊਗੀ ਕਿਤੇ।
ਕਿੱਥੇ ਹੋਈ ਆ? ਆਹ ਕੱਲ ਦਾ ਇਹਨੇ ਪੱਤਰੀ ਮਰਾਈ ਆ, ਉਹ ਕਹਿਣ ਡਈ ਆ ਕਿ ਪੀੜ ਹੋਈ ਆ। ਵੇਖਿਓ ਆ। ਚੱਲ ਇੱਧਰ ਪੀਹ ਤੀ ਆ, ਉਹ ਪੀਹ ਤੇ ਕਹਿਣ ਡਿਆ ਮੈਂ ਭੁੱਜ ਗਏ ਚਣੇ ਚੁਣੇ ਤੇ ਹੁਣ ਭਿਉਣ ਚੱਲੇ ਡੈਡੀ ਹੁਣੀ। ਹਿਲਾ ਦੇ ਗਿਰੀਆਂ।
ਉਹਦੇ
ਦੇਸੀ ਘਿਓ ਦੇ ਵਿੱਚ ਲੱਗੇ ਆ ਭੁੰਨਣ ਬਦਾਮ। ਥੋੜਾ ਜਿਹਾ ਪਾਇਆ ਜੇ ਉਹ। ਆਹ ਦੋ ਡੱਬੇ ਜਿਹੜੇ ਆ ਘਰ ਕਰੀਮ ਜੋੜ ਜੋੜ ਕੇ ਤੇ ਉਹ ਬਣਾਇਆ ਦੇਸੀ ਘਿਓ, ਤੇ ਉਹ ਸਿਫਤੀ ਦਾ ਜਿਹੜਾ ਬਾਜ਼ਾਰੋਂ ਲਿਆਂਦਾ ਜਿਹੜਾ ਉੱਪਰ ਵਾਲਾ ਵਾ ਡੱਬਾ। ਤੇ ਹੁਣ ਮੈਂ ਕਿਹਾ ਚੱਲ ਇਹਦੇ ਨਾਲ ਥੋੜ੍ਹੇ ਜਿਹੇ ਹੋ ਜਾਣਗੇ, ਨਰਮ ਹੋ ਜਾਊਗਾ, ਘਿਓ ਪਿਘਲ ਜਾਊਗਾ।
ਕੀਤਾ ਨਹੀਂ, ਉਹ 'ਚ ਤੇ ਬਹੁਤ ਸਖਤ ਵਾ ਪਰ।
ਬਰਫ ਵਾਲੇ ਉਹ ਫਰਿੱਜ 'ਚ ਪਿਆ ਸੀ ਨਾ, ਟਾਈਮ ਲੱਗ ਜਾਣਾ ਹੁਣ। ਕੋਈ ਨਹੀਂ, ਇੱਥੇ ਅਸੀਂ ਕਿਹੜਾ ਮੰਜ ਦਲਨੀ ਨਹੀਂ ਹੈ। ਸੰਦੀਪ ਟੁੱਟ ਜਾਣਾ ਤੇ ਨਾਲ ਤੇਰੀ ਵੀ ਬਾਜੀ ਪੈ ਜਾਣੀ ਵੇਖੀ। ਆ ਤੇ ਚੁੱਕਦੀ ਬੂਟ ਫੇਰ ਲਾਤੇ, ਹੁਣੇ ਪਾਏ ਸੀ ਅਜੇ ਮੈਂ। ਲੈ ਵੀ
ਵੇਸਣ।
ਵੇਸਣ ਡੈਡੀ ਕਹਿੰਦੇ ਕੀ ਪਤਾ ਕਿੱਦਾਂ ਦਾ ਹੋਣਾ ਤੇ ਕਿੱਦਾਂ ਨਹੀਂ, ਤੇ ਚਣੇ ਲੈ ਲੈਣੇ ਆ ਤੇ ਉਹ ਕਰ ਲੈਣੇ ਆ। ਹੁਣ ਆਹ ਬਦਾਮ ਕਰ ਲਏ ਆ ਫਰਾਈ। ਹਾਂ, ਕਮਜ਼ੋਰ ਆ ਬਦਾਮ।
ਆਹ ਕੀ ਕਿਰਨ ਵਾਲੀ ਬਣਾਇਆ? ਘਰ ਵਾਲੇ ਨੂੰ ਫੜਿਆ ਰੰਗੇ ਹੱਥੀਂ।
ਇੱਧਰ ਪੀਣ ਡੇ ਹੁਣ ਕਾਜੂ ਬਦਾਮ ਗਿਰੀਆਂ। ਹਾਏ ਦਾਦੀ ਕੀ ਕਰਦੀ? ਹਾਂ, ਕਿੱਦਾਂ ਕਰਦੀ, ਬੁੱਲਾਂ ਦਾ ਧਰਾਦੀ ਵਿੱਚ ਉਦਾਂ ਜੇ ਮੋਟੇ ਮੋਟੇ ਹੋਣੇ ਵੇਖੀ।
ਆਵੇ ਹੈਗੇ ਮੋਟੇ ਮੋਟੇ।
ਹਾਂ, ਲੈ ਵੀ ਆਹ ਪਾਤੀ ਹੁਣ ਆਪਾਂ ਸੌਗੀ। ਸੌਗੀ ਕਹਿੰਦੇ ਕਿ ਮਣਕੇ ਸੌਗੀ ਹੈਨਾ? ਹਾਂ, ਸੌਗੀ ਆ ਇਹ। ਤੇ ਆਹ ਹੈਗੀ ਆ ਸੁੰਡ, ਇਹ ਸੁੰਡ ਪਾ ਲੈਣੀ ਵਿੱਚ ਮਾਸਾ। ਤੇ ਆਹ ਹੈਗੇ ਆਪਣੇ ਮਗਜ, ਇਹ ਮਗਜ ਪਾ ਲੈਣੇ ਆ। ਤੇ ਆਹ ਬੰਨੀ ਕੀ ਆ? ਆਹ ਕੀ ਆ? ਖੰਡ, ਬੂਰਾ ਖੰਡ।
ਖੰਡ ਪੂਰਾ।
ਤੇ ਆਹ ਆਪਣੀਆਂ ਹੈਗੀਆਂ ਗੁੰਦਾਂ, ਫੁੱਲ ਗਈਆਂ ਬਾਅਦ ਚ ਵੀ ਗੁੰਦਾਂ।
ਆਹੋ, ਫੁੱਲ ਗਈਆਂ।
ਹਾਂ ਬਸ ਹੁਣ ਮੰਮੀ ਕਰਨ ਦੀ ਗੁੰਦਾਂ ਬਰੀਕ ਕਰਨ ਦੀ।
ਪੀਸਦੀਆਂ ਹੀ ਨਹੀਂ ਤੇ ਪੀਸਦੀਆਂ ਹੀ ਨਹੀਂ।
ਪਿਸਣੀਆਂ ਨੀ, ਜੋ ਮਰਜ਼ੀ ਕਰਦੇ ਰਹੋ। ਤੇ ਇਹ ਕਰਨ ਲੱਗੇ ਹੁਣ ਇਹਦੇ ਵਿੱਚ ਐਡੇ ਤਗੜੇ ਚ।
ਉਹ ਤੇ
ਮਹਾਰਾਜ ਹੁਣ ਵੀ ਕੁੱਟਣੀ ਨਹੀਂ ਕੱਚ ਕਰਾਂ ਝਾੜਾਂ ਇੱਥੇ।
ਹਾਂ, ਇਹ ਝਾੜ ਦੋ। ਉਹ ਏਡਾ ਤਗੜਾ ਸਿਸਟਮ ਜਿਹਾ ਮੰਮੀ ਲੱਗੇ ਹੋਣੇ ਲਾਉਣ ਸਿਸਟਮ ਸਾਰਾ ਹੀ। ਹੁਣ ਡੈਡੀ ਵੀ ਲੱਗ ਪਏ ਇੱਧਰ ਕੰਮ ਕਰਨ ਆਪਣਾ। ਉਹ ਆਪਣਾ ਠੂਠੀ ਜੁੱਟ ਜਿਹਾ ਜਿਹੜਾ ਉਹਨੂੰ ਕੁੱਟਣ ਡੇ, ਜੁੱਟ ਹੀ ਨਾ ਇਹ?
ਆਹ।
ਉਹਨੂੰ ਬਰੀਕ ਕਰਨ ਡੇ। ਉਹਨਾਂ ਨੇ ਗ੍ਰੈਂਡ ਜਿਹਾ ਕਰਕੇ ਨਹੀਂ ਦਿੱਤਾ, ਕਹਿੰਦੇ ਨਹੀਂ ਭਾਜੀ ਇਹ ਨਹੀਂ ਹੋਣਾ। ਉਹ ਵੀ ਨਹੀਂ ਤੇ ਆ ਫੁੱਲ ਮਖਾਣੇ ਵੀ ਨਹੀਂ, ਕਹਿੰਦੇ ਫੁੱਲ ਮਖਾਣੇ ਤ- ਤਲ ਕੇ ਲਿਆਓ ਫੇਰ ਗੱਲ ਬਣਨੀ ਹੈ।
ਛੁਹਾਰੇ ਵਿੱਚ ਮਿਕਸ।
ਛੁਹਾਰੇ ਵੀ ਨਹੀਂ, ਇਹਨੂੰ ਇਹਦੇ ਚ ਲਿਆ ਮੈਂ ਸੁੱਟ ਹਾਂ ਵਿੱਚ ਹੈਂ।
ਉਹ ਚੁਗਣੇ ਪੈਣੇ ਆ।
ਗਰਮ ਜੀ ਕਰਨ ਦੀ ਤੇ ਨਹੀਂ ਲੋੜ ਛੁਹਾਰੇ?
ਕਰ ਲੋ
ਥਾਲੀ ਚ ਪਾ ਕੇ।
ਆ ਇਦਾਂ ਹੀ ਬਰੀਕ ਕਰ ਦੋ, ਨਹੀਂ ਤੇ ਗਾਂ
ਵਿੱਚ ਹੀ ਕਰ ਲੈ ਕਰਨਾ ਏਦਾਂ ਵਿੱਚ ਮਾੜੇ ਜਿਹੇ ਕਰ ਲਿਆ, ਉਹ ਵੀ ਕੁੱਟਣੇ ਹੀ ਹੈ, ਬਾਅਦ ਚ ਵੀ ਕੁੱਟਣੇ ਹੀ ਹੈ। ਪਰ ਉਹ
ਬਾਅਦ
ਪਰ
ਕੇ ਨਾ ਗੜਬੜ
ਕੁੱਟੇ ਨਹੀਂ
ਇਹ ਵੀ
ਹੋਣੇ, ਉਹ ਗੜਬੜ ਹੋਣੇ ਆ, ਏਦਾਂ ਕੁੱਟਣੇ ਸੌਖੇ ਹੀ।
ਜਾਣੇ, ਉਹ ਕੁੱਟੇ ਨਹੀਂ ਜਾਣੇ।
ਲਿਆ ਮੈਂ ਚੁਗਣਾ, ਇਹਦੇ ਚੁਗਦੇ ਹਾਂ ਭਲਾ।
ਆ ਛਾਨੋ ਇਹਦੇ ਚ।
ਲੈ ਇਹਦੇ ਵਿੱਚ ਸੁੱਟਤੇ ਸਾਰੇ ਹੀ। ਡਿੱਗ ਗਿਆ ਸੀ, ਡਿੱਗ ਗਿਆ ਸੀ।
ਐਸੇ ਬਹਿ ਜਾ।
ਮੈਂ ਚੱਲ ਵੀ ਆਹ ਫੁੱਲ ਮਖਾਣੇ ਦੇ ਡੈਡੀ ਨੇ ਕੁੱਟ ਦਿੱਤੇ ਆ ਤੇ ਆ ਠੂਠੀ ਤੇ ਛੁਹਾਰੇ ਕਰਤੇ ਆ ਵੀ ਇਦਾਂ ਦਰਲ ਫਰਲ ਜੇ। ਤੇ ਇੱਧਰ ਹੁਣ ਡੈਡੀ ਵਾਸਤੇ ਗੁੜ ਪਾ ਲਿਆ, ਆਪਾਂ ਖੰਡ ਪਾਵਾਂਗੇ, ਡੈਡੀ ਦਾ ਵੱਖਰਾ ਮਟੀਰੀਅਲ ਬਣਾਉਣਾ ਹੈ। ਇੱਧਰ ਡੈਡੀ ਜੀ ਵਾਸਤੇ ਤੇ ਬਣ ਗਿਆ ਬਹੁਤ ਕੌੜਾ।
ਨਹੀਂ, ਇੰਨਾ ਤਾਂ ਨਹੀਂ ਖਾ ਲਵੇ ਨਾ ਕਦੇ।
ਉਹ ਤੇ ਤੁਸੀਂ ਖਾ ਲਿਆ ਮੰਮੀ ਨੇ।
ਜ਼ਿਆਦਾ ਤਾਂ ਨਹੀਂ ਹੁੰਦਾ ਕੌੜਾ, ਮਾੜਾ ਮਾੜਾ ਕੌੜਾ ਲੱਗਦਾ।
ਹੂੰ।
ਇੰਨਾ ਤਾਂ ਚਾਹੀਦਾ ਹੀ ਨਾ ਉਹ ਤਾਂ।
ਹੁਣ ਆਪਣੇ ਵਾਲਾ ਜਿਹੜਾ ਨਾ ਉਹ ਨਾ ਝੂਠਾ ਕਰਿਓ, ਠੀਕ ਹੈ? ਡੈਡੀ ਵਾਲੇ ਦੀ ਕੋਈ ਗੱਲ ਨਹੀਂ, ਚੱਲ ਹੋ ਗਿਆ ਇੱਕ। ਹਾਂ ਚਾ ਦਾਦੇ ਨੂੰ ਬੜਾ ਸੋਹਣਾ ਕੋਈ ਵੀਡੀਓ ਪਾ, ਕਹਿੰਦੀ ਮੇਰੀ ਵੀਡੀਓ ਪਾ।
ਕਿਆ ਕਿਆ ਕਾਕਾ, ਕਿਆ ਮੇਰਾ ਨੇ ਉਹ ਵੀਡੀਓ ਪਾਇਆ ਕਾਕੇ ਦੀ, ਉਹ ਕਾਕਾ ਕਿਆ।
ਇਹ ਆਪਣਾ ਵੇਸਣ ਬਣ ਗਿਆ ਵਾ, ਪਰ ਇਹ ਆ ਵੀ ਇਹ ਹੁਣ ਇਹ ਡੈਡੀ ਕਹਿੰਦੇ ਵੀ ਥੋੜਾ ਠੰਡਾ ਹੋ ਜਾਏ ਨਾ ਫੇਰ ਹੀ ਪਿੰਨੀਆਂ ਵੱਟੀਆਂ ਜਾਣੀਆਂ, ਇਹ ਤੇ ਹੱਥ ਨਹੀਂ ਲੱਗਣ ਡਿਆ, ਬਹੁਤ ਗਰਮ ਆ। ਤੇ ਉਹਨੇ ਚਿਰ ਆਪਾਂ ਦਸ ਮਿੰਟ ਹਿਸਾਬ ਕਿਤਾਬ ਵੇਖ ਆਈਏ, ਸਲੂਨ ਚੱਲੀਏ ਆਪਣੇ। ਹੈਂ, ਅੱਜ ਗਏ ਨਹੀਂ ਆ। ਓ ਚਾ ਓਏ ਕਿੱਥੇ ਈ? ਆਈ ਆਈ ਬਬਲਿਆ ਮੈਂ ਤਾ ਚਾ।
ਮੈਂ ਆਉਂਦਿਆਂ ਨੂੰ ਸਟੀਲ ਦੀ ਡਰਮੀ ਜੀ ਕੱਢ।
ਪਹਿਲਾਂ ਦਾਦੀ ਨੇ ਬਾਏ ਕਰਕੇ ਫਿਰ ਖੜੂੰਗਾ ਬਸ ਕਿ ਉਹ ਹੁਣ ਨਹੀਂ ਉਹਨੇ ਕਿਸੇ ਨੇ ਹੱਥ ਮਿਲਾਉਣਾ ਉਹਨੇ। ਚੱਲ ਬਹਿ ਜਾ, ਬਹਿ ਜਾ, ਧਿਆਨ ਨਾਲ ਸਿਰ ਨਾ ਬਣਾ ਲਈ ਫਿਰ ਜਾਣਾ ਤੇ। ਚੱਲ
ਉੱਪਰ ਜਾਣਾ।
ਚਲੋ ਉੱਪਰ ਕਿੱਥੇ ਜਾਣਾ ਆਂਦੀ? ਬੂਆ ਬੂਆ ਖਸਕਾਵੇਂ ਚ ਮਾਰ ਜੋ ਨਾ।
ਉੱਪਰ ਬਹਿਣਾ ਆ।
ਚੱਲ ਚਲੋ ਚਲੋ ਚੱਲੀਏ, ਚਲੋ ਚੱਲੀਏ, ਆਉਣ ਲੱਗੇ ਮੰਮਾ। ਹਾਂ, ਮੈਂ ਬੂਟ ਦੇਖਣ ਵਾਸਤੇ ਆਇਆ ਵੈਸੇ ਰਿਲੈਕਸ ਵਾਲਿਆਂ ਦੇ। ਆਹ ਚੀਜ਼ ਮੈਨੂੰ ਸੋਹਣੀ ਲੱਗੀ ਵੈਸੇ ਯਾਰ, ਹਨਾ? ਆਹ ਚੀਜ਼ ਇਹਦੇ 'ਚ ਇੱਕ ਆਹ ਕਲਰ ਹੈਗਾ ਆ ਬਸ।
ਆਹ ਚੀਜ਼ੀ ਲਿਆਂਦੀ ਧੀ ਜੋਗੀ, ਆਹ ਆਹ ਚੀਜ਼ੀ ਲਿਆਂਦੀ ਅੱਜ ਬਰਗਰ। ਮੈਂ ਚੱਲ ਖਾਈਏ ਸਾਰੇ ਜਾਣੇ ਅੱਜ ਖਾਈਏ, ਗਲਾ ਠੀਕ ਹੋ ਗਿਆ ਥੋੜਾ ਜਿਹਾ। ਮੈਂ ਕਿਹਾ ਚਲੋ ਚੰਗੀ ਠੰਡ ਪੈਣ ਡਈ ਆ, ਮੂੰਹ ਮਾ ਬੱਧੇ ਆ। ਬਣ ਗਈਆਂ ਸਾਰੀਆਂ ਪਿੰਨੀਆਂ?
ਬੜੀਆਂ ਗਿੱਲੀਆਂ ਗਿੱਲੀਆਂ ਬਣੀ, ਗਿੱਲੀਆਂ ਗਿੱਲੀਆਂ ਬੜੀਆਂ ਬਣੀਆਂ।
ਹੈਂ, ਗਿੱਲੀਆਂ ਗਿੱਲੀਆਂ ਬਣੀਆਂ ਨੇ। ਇੱਧਰ ਵੇਖ ਸੰਦੀਪ, ਕਿੰਨੀ ਸੋਹਣੀਆਂ ਚਿਣੀਆਂ ਸੀ ਮੰਮੀ ਨੇ ਪਿੰਨੀਆਂ ਜੀਆਂ। ਬਣ ਗਈਆਂ ਆਪਣੀਆਂ ਫਸਟ ਕਲਾਸ। ਕੀ ਹੈ ਉਹ ਸਮਾਨ ਕੱਢਣਾ ਉਹਦੇ ਚੋਂ ਪਜਾਮੀਆਂ।
ਕੀ ਹੋਇਆ ਹਰਗੁਣ?
ਮੈਂ ਜਨੇ।
ਕਿੰਨੇ ਮਾਰਿਆ?
ਦਦਨੇ।
ਹਾਂ,
ਤੇ ਕਦਾਈ।
ਏਦਾਂ ਮਾਰਿਆ?
ਹਾਂ।
ਤੂੰ ਕਹਿ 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 ਕਿਉਂ ਮਾਰਿਆ?
ਆਪ ਕਹੀਏ।
ਹਾਂ, ਕਹਿ ਕਿਉਂ ਮਾਰਿਆ ਮੈਨੂੰ? ਲੜਨ ਗਈ ਹੁਣ।
ਕੋਲੋ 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 ਕੋਲੋ
ਲੜਨ ਗਈ, ਲੜਨ।
ਦਾ।
ਜਾ ਨੀਨੀ ਕਰ ਲਾ, ਜਾ।
ਗੋਲੀ ਗੋਲੀ।
ਜਾ ਨੀਨੀ ਕਰ ਲਾ, ਗੁੜੀਆ ਨਾਲ ਨੀਨੀ ਕਰ ਲਾ। ਉਹ ਆਪਣੀ ਜਿੱਡੀ ਤੇ ਤੇਰੀ ਗੁੜੀਆ ਵਾ ਤੇ ਹਰਗੁਣ ਜਿੱਡੀ ਆ ਉਹ, ਹਨਾ ਹਨਾ ਹਰਗੁਣ?
ਕੋਲੇ।
ਆਹ ਦੇਖੋ ਹਰਗੁਣ ਦੀ ਹਾਈਟ ਜਿੰਨੀ ਆ, ਗੁੜੀਆ ਦੀ ਹਾਈਟ ਸੇਮ ਹੀ ਲੱਗਣ ਦੀ ਆ। ਪਾਇਆ ਵੀ ਇਹਨੇ ਹਰਗੁਣ ਦਾ ਸੂਟ ਹੀ ਆ। ਆਹ ਵੇਖੋ, ਹਰਗੁਣ ਦਾ ਸੂਟ ਪਾਇਆ ਗੁੜੀਆ ਨੇ। ਲੈ ਜਾ ਉੱਧਰ, ਉਹ ਫੜੀ ਤੇ ਜਾਣ ਨਹੀਂ ਦੇ। ਚੁੱਕ ਕੇ ਲੈ ਜਾ, ਚੁੱਕ ਕੇ।
ਸੱਚੇ।
ਹਾਂ, ਏਦਾਂ ਲੈ ਜਾਓ। ਲਿਆ ਮੈਂ ਚੁਕਾਵਾਂ?
ਹਾਂ।
ਏਦਾਂ ਚੁੱਕੋ, ਇਹ ਇੱਧਰ ਆਓ, ਅੱਗੇ ਆਓ, ਏਦਾਂ ਚੁੱਕ ਲਓ ਤੇ ਲੈ ਜਾਓ। ਲੈ ਗਈ ਜੇ।
ਚਲੋ ਜੀ। ਰਾਜੀ, ਏ ਸ਼ਬਾਜੀ, ਇੱਧਰ ਦੇਖ, ਹਰਗੁਣ ਆਈ। ਇੱਧਰ ਦੇਖ, deep matharu ਹੈ।
ਕਿੱਥੇ ਗਈ ਸੀ?
ਬਾਹਰ ਗਈ ਹੂੰ।
ਬਾਹਰ ਗਈ ਹੂੰ।
ਕੀ ਖਾਧਾ ਸੀ?
ਪਿੱਟੀ ਖਾ ਲਈ।
ਹੱਸਦੀ ਅੱਗੋਂ ਛੱਡ ਦੇ ਇੱਕ। ਮਿੱਟੀ ਕਿਉਂ ਖਾਧੀ ਹੂੰ?
ਪਿੱਟੀ ਖਾਦੀ ਹੂੰ।
ਤੈਨੂੰ ਦਿੰਨੀ ਮੈਂ, ਰੁਕ ਜਾ ਜਰਾ। ਮਿੱਟੀ ਡੰਡਾ ਲਿਆਓ ਜਰਾ, ਡੰਡਾ।
ਲਾਦਾ।
ਹਾਂ, ਬਿੱਲੀ ਸੱਦੋ।
ਹੋ।
ਮਿਆਉ ਮਿਆਉ ਮਿਆਉ।
ਉਹ ਡਰਦੀ ਕਿਤੇ।
ਬਿੱਲੀ ਆਵੇ ਲੱਗੀ ਆਉਣ।
ਇੱਧਰ ਹੋ ਗਈਆਂ ਤਿਆਰੀਆਂ ਜਾਣ ਦੀਆਂ।
ਹਾਏ, ਉਹਨਾਂ ਨੇ ਕਾਰ ਤੇ ਕਿਹਾ ਸੀ ਲਾਉਣ ਲਈ, ਡਾਕਟਰ ਕਿੱਥੇ ਆ?
ਉਹਦੇ ਉਹ ਲੈਣ ਗਏ ਸੀ ਤੇ ਉਹ ਲੈ ਕੇ ਹੀ ਨਹੀਂ ਆਏ।
ਆਵੇ ਆਵੇ ਲ- ਆ ਗਈ ਬਿੱਲੀ, ਆ ਗਈ ਓਏ, ਆਵੇ ਆ ਗਈ।
ਕਿਸ ਚਲ ਗਈ?
ਜੀ ਜੀ।
ਨਹੀਂ, ਸੌਰੀ ਬੋਲ।
ਹਾਈ ਮਮਾ।
ਸਾਰੇ ਮੰਮਾ। ਹਰਕੁਲ ਆਵੇ ਆ ਗਈ, ਕੇਤੀ ਆ ਗਈ, ਕੇਤੀ ਆ ਗਈ, ਆਵੇ ਥੱਲੇ ਆ ਗਈ ਤੇਰੇ ਪੈਰਾਂ 'ਚ, ਬੈੱਡ ਥੱਲੇ ਵੜੀ ਉਹ, ਬੈੱਡ ਥੱਲੇ।
ਮਮਾ ਮਮਾ।
ਕਹਿ ਝੂਠ ਹੀ।
ਦੀ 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 ਦੀ।
ਆਵੇ ਝੂਠ ਝੂਠੀ ਝੂਠੀ ਚਲ ਗਈ ਨੀ ਆ, ਬੈੱਡ ਥੱਲੇ ਆ।
ਕਹਿੰਦੇ ਚਲ ਗਈ।
ਹਾਵੇ ਹਾਵੇ ਥੱਲੇ। ਹਾਏ, ਉਹਨੇ ਥੋੜੀ ਕੀਤਾ ਵਾ।
ਰਹਿ ਲਓ ਅੱਜ ਵੀ।
ਹਾਏ, ਬਣਾ ਕੀ ਆ ਬਿੱਲੀ।
ਕੀ ਕਹਿਣਾ ਪਿਆ ਹਰਗੁਣ?
ਮੈਂ ਤੋ
ਮੈਨੂੰ ਉੱਧਰ ਲੈ ਕੇ ਜਾਣਾ? ਕੀ ਕਹਿਣਾ ਪਿਆ?
ਮਮਾ।
ਹਾਂ।
ਅਗਲਾ।
ਕਿੱਥੇ? ਕਿੰਨੇ ਬੁਲਾਇਆ? ਕਿੰਨੇ ਬੁਲਾਇਆ?
ਤੇ ਲਾਈ ਦੇ ਦਾ।
ਹੈਂ?
ਤੇ ਲਾਈ ਦੇ ਦਾ।
ਤੇਲ ਨਹੀਂ ਦਿੰਦੇ? ਵਾਲਾਂ ਤੇ ਲਾਉਣਾ ਹਰਗੁਣ ਨੇ? ਅੱਛਾ। ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ।
ਮਮਾ ਅਗਲਾ।
ਨਹੀਂ, ਤੁਸੀਂ ਜਾਓ, ਤੁਸੀਂ ਜਾਓ,
ਨਹੀਂ।
ਤੁਸੀਂ ਜਾਓ।
ਮੋੜ।
ਆਈ ਆਈ ਆਈ, ਅੱਛਾ ਠੀਕ ਆ, ਓਕੇ ਓਕੇ। ਨਾਰਾਜ਼ ਹੋ ਗਈ, ਨਾਰਾਜ਼ ਹੋ ਗਈ, ਨਾਰਾਜ਼ ਹੋ ਗਈ ਹਰਗੁਣ। ਓਏ ਓਏ, ਹਰਗੁਣ ਨਾਰਾਜ਼ ਹੋ ਗਈ। ਚੱਲ ਉੱਠ, ਆ ਜਾ, ਹੀਟਰ ਸੇਕ ਲਾ। ਆ ਜਾ ਹਰਗੁਣ, ਆ ਜਾ, ਹੀਟਰ ਹੈਂਡ ਸੇਕੀ। ਆ ਜਾ, ਆ ਜਾ, ਆ ਜਾ, ਆ ਜਾ ਫਟਾਫਟ, ਆ ਜਾ। ਹੈਂਡ ਹੈਂਡ ਅੱਗੇ ਕਰ, ਆ ਜਾ, ਆ ਜਾ, ਆ ਜਾ, ਆ ਜਾ।
ਨਾ।
ਫਿਰ ਉੱਠ, ਥੱਪੜ ਪੈਣਾ ਫਿਰ।
ਨਹੀਂ ਖਾਣਾ।
ਹਾਏ ਕੈਟੀ ਆ ਗਈ, ਹਾਏ ਕੈਟੀ ਆ ਗਈ, ਬਹੂ ਹਰਗੁਣ ਦੇ ਮਗਰ ਬਹੂ। ਹਾਏ ਦਵਾ ਸਟੈਂਡ ਅਪ ਹੋ ਜਾ। ਹਾਏ ਹਾਏ, ਬਹੂ ਆ ਗਿਆ, ਬਹੂ ਆ ਗਿਆ। ਭੱਜ ਭੱਜ ਉੱਧਰ ਦੱਸਿਆ ਸਾਰਿਆਂ ਨੂੰ ਕਿ ਬਹੂ ਆ ਗਿਆ। ਆਹ ਦੇਖੋ ਕਿੰਨੇ ਪਿਆਰੇ ਆ।
ਕਿੰਨੇ ਕਿੰਨੇ ਸੋਹਣੇ ਆ।
ਇਹ ਤਾਂ ਬਹੁਤ ਜ਼ਿਆਦਾ ਗਰਮ ਹੁੰਦਾ ਜੀ।
ਦਿਲ ਕਰਦਾ ਸਾਰੇ ਲੈ ਲਈਏ। ਹੈਂ?
ਹੈਂ?
ਦਿਲ ਕਰਦਾ ਸਾਰੇ ਲੈ ਲਈਏ।
ਹਮ, ਮੈਨੂੰ ਤਾਂ ਆ ਵੀ ਮੋਰ ਵਾਲਾ ਵੀ ਸੋਹਣਾ ਲੱਗਾ ਸੀ, ਆ ਵੀ ਸੀ, ਆ ਵੀ ਸੋਹਣਾ ਵਾ।
ਹੂੰ। ਆ ਵੀ ਰੁਕ ਜਾ, ਬਿੱਲੀ ਸੱਦਦੀ ਮੈਂ, ਰੁਕ ਜਾ।
ਨਹੀਂ ਕਰਦੀ।
ਆ ਗਈ ਬਿੱਲੀ, ਭੱਜ ਜਾ, ਭੱਜ ਜਾ, ਆ ਗਈ ਬਿੱਲੀ।
ਆਹ ਪੀਕੋ ਕੀਤੀ।
ਹੂੰ
ਥੱਲੇ ਵੀ ਆ ਪੀਕੋ ਕੀਤੀ। ਆਖਣ ਦੱਸੋ ਵੀ ਕਿੰਨੇ ਗੁੱਡੀ ਕਿੰਨੇ ਡਾਏ ਵਿੱਚ ਨਾਲ।
ਹੂੰ। ਦੀਦੀ, ਨੀਂਦ ਆਈ ਤੁਹਾਨੂੰ?
ਨਹੀਂ।
ਕਿਉਂ?
ਨਹੀਂ।
ਨੀਂਦ ਨਹੀਂ ਕਰਨੀ?
ਨਾ ਕਰਨੀ।
ਅੱਛਾ।
ਨਾ ਕਰਨੀ ਮੰਮਾ।
ਨਹੀਂ ਕਰਨੀ?
ਨਾ ਕਰਨੀ ਥੋੜਾ।
ਮੇਰੇ ਕਾਕੇ ਨੇ ਕੀ ਲੈਣਾ ਆ?
ਕੀ ਲੈਣਾ ਮੇਰੇ ਕਾਕੇ ਨੇ? ਝੂਟੇ ਲੈਣੇ ਆ? ਸੂਟ ਹੈ? ਕੀ ਲੈਣਾ ਹੈ? ਸੂਟ। ਓ ਗੰਦਾ ਬੱਚਾ ਹਰਗੁਣ।
ਚਲੋ ਠੀਕ ਹੈ ਜੀ, ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਠੰਡ ਸੁੱਖ ਹੋ ਗਈ ਹੈ, ਗੁੱਡੀਆਂ ਮੇਰੀ ਤਾਂ ਸੌਂ ਗਈ ਹੈ। ਗੁੱਡੀਆਂ ਮੇਰੀ ਮੇਰੇ ਨਾਲ ਸੌਂਦੀ ਆ। ਇੱਥੇ ਇੱਥੇ ਮੇਰੇ ਮੈਂ ਸੌਂਦਾ ਆ, ਇੱਥੇ ਮੈਂ ਸੌਂਦਾ ਤਾਂ ਇੱਥੇ ਮੇਰੇ ਨਾਲ ਗੁੱਡੀਆ ਹੁੰਦੀ ਬਸ। ਤੇ ਸੰਦੀਪ ਤੇ ਮੰਮੀ ਤੇ ਡੈਡੀ ਉੱਧਰ ਸੌਂ ਜਾਂਦੇ ਤੇ ਮੈਂ ਬਸ ਇੱਥੇ ਸੌਂਦਾ ਗੁੱਡੀਆ ਲਾਗੇ। ਆ ਆ ਚੁੱਕ ਲਾ, ਇੱਧਰ ਰੱਖ ਲਾ ਵੀ ਹਾਂ ਉਹਨੂੰ।